ਅਸੀਂ ਤਾਂ ਸਮਾਜ ਦੇ ਵਿੱਚ ਹੀ ਰਹਿੰਦੇ ਆ, ਸਭ ਨਾਲ ਹੈਗਾ ਆ। ਕਦੇ ਕਿਸੇ ਨੂੰ ਬਲੱਡ ਦੀ ਨੀਡ ਪੈਂਦੀ, ਕਦੇ ਕਿਸੇ ਨੂੰ। ਫਿਰ ਉਹਨੂੰ ਦੇਖਦੇ ਹੋਏ ਆ ਦਿਮਾਗ 'ਚ ਆਇਆ ਕਿ ਐਤਕੀ ਆਪਾਂ ਬਰਥਡੇ ਇਸ ਤਰ੍ਹਾਂ ਮਨਾਈਏ ਕਿ ਲੋਕਾਂ ਦੇ ਕੰਮ ਆਵੇ ਕੁਛ। ਸਾਰੇ ਭਰਾ ਤੁਸੀਂ ਦੇਖ ਹੀ ਰਹੇ ਹੋ, ਇਹ ਸਾਰੇ ਨਸ਼ੇ ਨੁਸ਼ੇ ਛੱਡ ਕੇ, ਕੋਈ ਹੈ ਨਹੀਂਗਾ ਕੋਈ ਵੈਸੇ ਇਦਾਂ ਦਾ, ਕੋਈ ਨਸ਼ੇ ਨੁਸ਼ੇ ਨਹੀਂ ਕਰਦੇ ਹੈਗੇ। ਇਹ ਸਾਰੇ ਚੰਗੇ ਕੰਮਾਂ ਵੱਲ ਧਿਆਨ ਆ ਸਾਰਿਆਂ ਦਾ। ਸਾਰੇ ਭਰਾਵਾਂ ਦਾ ਪੂਰਾ ਸਾਥ ਹੈ, ਸਹਿਯੋਗ ਹੈ, ਹਰ ਤਰ੍ਹਾਂ ਭਰਾ ਸਾਡੇ ਨਾਲ ਖੜੇ ਆ। ਇਹ ਭਰਾਵਾਂ ਦੇ ਸਹਿਯੋਗ ਨਾਲ ਹੀ ਲੱਗਿਆ। ਜੇ ਮੈਂ ਕਹਾਂ ਮੈਂ ਲਾਇਆ ਆ, ਮੈਂ ਇਕੱਲਾ ਕੁਛ ਨਹੀਂ ਕਰਨ ਵਾਲਾ ਹੈਗਾ।
ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਡਰੱਗਸ ਤੋਂ ਪਰਹੇਜ਼ ਕਰੀਏ, ਨਸ਼ੇ ਨੂੰ ਛੱਡੀਏ ਤੇ ਇੱਕ ਅੱਛੇ ਉਪਰਾਲੇ ਕਰੀਏ, ਬਲੱਡ ਡੋਨੇਸ਼ਨ ਕੈਂਪ ਜਾਂ ਕਿਸੇ ਗਰੀਬ ਕੁੜੀ ਦਾ ਵਿਆਹ ਕਰਕੇ ਜਾਂ ਹੋਰ ਵੀ ਅੱਛੇ ਉਪਰਾਲੇ ਕਰਕੇ ਇੱਕ ਯੂਥ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਈਏ ਤੇ ਨਸ਼ੇ ਨੂੰ ਆਪਾਂ ਦੂਰੀ ਬਣਾਈਏ।
ਤੁਸੀਂ ਦੇਖ ਰਹੇ ਹੋ The Chirag News, ਮੈਂ ਤੁਹਾਡਾ ਆਪਣਾ ਸੰਦੀਪ ਚਾਡਾ। ਇਸ ਸਮੇਂ ਅਸੀਂ ਗੋਲਡਨ ਪਾਮ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹਿਮਾਸ਼ੂ ਵੀਰ ਦੇ ਜਨਮ ਦਿਨ ਦੇ ਉੱਤੇ। ਬੜਾ ਅੱਛਾ ਉਪਰਾਲਾ ਕਰ ਰਹੇ ਹੋ, ਜਨਮ ਦਿਨ ਦੇ ਦਿਹਾੜੇ ਦੇ ਉੱਤੇ ਲੋਕ ਪਾਰਟੀਆਂ ਕਰ ਰਹੇ ਆ, ਤੁਸੀਂ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਤਾ।
ਬਸ ਭਰਾਵਾਂ ਦੇ ਸਹਿਯੋਗ ਨਾਲ ਆਇਆ। ਜ਼ਰੂਰਤਮੰਦ ਲੋਕਾਂ ਨੂੰ ਬਲੱਡ ਦੀ ਨੀਡ ਪੈਂਦੀ ਆ, ਉਹਦੇ ਵਾਸਤੇ।
ਕਿਸ ਤਰ੍ਹਾਂ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ?
ਸਾਨੂੰ ਅਸੀਂ ਤਾਂ ਸਮਾਜ ਦੇ ਵਿੱਚ ਹੀ ਰਹਿੰਦੇ ਆ, ਸਭ ਨਾਲ ਹੈਗਾ ਆ। ਕਦੇ ਕਿਸੇ ਨੂੰ ਬਲੱਡ ਦੀ ਨੀਡ ਪੈਂਦੀ, ਕਦੇ ਕਿਸੇ ਨੂੰ। ਫਿਰ ਉਹਨੂੰ ਦੇਖਦੇ ਹੋਏ ਆ ਦਿਮਾਗ 'ਚ ਆਇਆ ਕਿ ਐਤਕੀ ਆਪਾਂ ਬਰਥਡੇ ਇਸ ਤਰ੍ਹਾਂ ਮਨਾਈਏ ਕਿ ਲੋਕਾਂ ਦੇ ਕੰਮ ਆਵੇ ਕੁਛ।
ਮਤਲਬ ਕਿ ਹੁਣ ਯੁਵਾ ਪੀੜ੍ਹੀ ਇੱਕ ਚੰਗੇ ਕੰਮਾਂ ਵੱਲ ਲੱਗ ਰਹੀ ਹੈ ਦੇਖ ਦੇਖ ਕੇ।
ਹਾਂਜੀ ਹਾਂਜੀ, ਚੰਗੇ ਕੰਮਾਂ ਵੱਲ ਲੱਗ ਰਹੀ ਹੈ ਜੀ। ਸਾਰੇ ਭਰਾ ਤੁਸੀਂ ਦੇਖ ਹੀ ਰਹੇ ਹੋ, ਇਹ ਸਾਰੇ ਨਸ਼ੇ ਨੁਸ਼ੇ ਛੱਡ ਕੇ, ਕੋਈ ਹੈ ਨਹੀਂਗਾ ਕੋਈ ਵੈਸੇ ਇਦਾਂ ਦਾ, ਕੋਈ ਨਸ਼ੇ ਨੁਸ਼ੇ ਨਹੀਂ ਕਰਦੇ ਹੈਗੇ। ਇਹ ਸਾਰੇ ਚੰਗੇ ਕੰਮਾਂ ਵੱਲ ਧਿਆਨ ਆ ਸਾਰਿਆਂ ਦਾ, ਤੁਸੀਂ ਦੇਖ ਹੀ ਸਕਦੇ ਹੋ।
ਕਿੰਨੇ ਯੁਵਾ ਪੀੜ੍ਹੀ ਹੁਣ ਤੁਹਾਡੇ ਨਾਲ ਜੁੜੀ ਹੈ ਤੇ ਕਿੰਨੇ ਯੁਵਾ ਪੀੜ੍ਹੀ ਪਹੁੰਚੇ ਆ?
ਇਹ ਤਾਂ ਹੁਣ ਜਿਹੜੇ ਜਾਣਦੇ ਉਹਨਾਂ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੈ ਨਹੀਂ ਗੀ।
ਮਤਲਬ ਕਿ ਸਾਰੇ ਭਰਾਵਾਂ ਦਾ ਪਿਆਰ ਮਿਲ ਰਿਹਾ।
ਸਾਰੇ ਭਰਾਵਾਂ ਦਾ ਪੂਰਾ ਸਾਥ ਹੈ, ਸਹਿਯੋਗ ਹੈ, ਹਰ ਤਰ੍ਹਾਂ ਭਰਾ ਸਾਡੇ ਨਾਲ ਖੜੇ ਆ। ਇਹ ਭਰਾਵਾਂ ਦੇ ਸਹਿਯੋਗ ਨਾਲ ਹੀ ਲੱਗਿਆ। ਜੇ ਮੈਂ ਕਹਾਂ ਮੈਂ ਲਾਇਆ ਆ, ਮੈਂ ਇਕੱਲਾ ਕੁਛ ਨਹੀਂ ਕਰਨ ਵਾਲਾ ਹੈਗਾ।
ਹੋਰ ਵੀ ਸਾਡੇ ਨਾਲ ਵੀਰ ਮੌਜੂਦ ਹੈਗੇ। ਕੀ ਨਾਮ ਹੈ ਵੀਰ ਜੀ?
ਸੂਰਜ ਵਰਮਾ।
ਸੂਰਜ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਗੋਲਡਨ ਪੰਪ ਦੇ ਵਿੱਚ?
ਭਾਜੀ, ਅਸੀਂ ਤਾਂ ਹਰ ਹਰ ਇੱਕ ਬੰਦੇ ਨੂੰ ਮੈਸੇਜ ਹੈ, ਹਰ ਨੌਜਵਾਨ ਪੀੜ੍ਹੀ ਨੂੰ ਮੈਸੇਜ ਹੈ ਕਿ ਆਪਾਂ ਬਰਥਡੇ ਆਪਣਾ ਮਨਾਉਂਦੇ ਹਾਂ, ਕੋਈ ਸ਼ਰਾਬਾਂ ਨਾਲ ਸ਼ਰਾਬਾਂ ਨਾਲ ਮਨਾਉਂਦਾ, ਕੋਈ ਕੇਕ, ਕੋਈ ਕੁਛ ਹੁੱਲੜਬਾਜ਼ੀਆਂ ਕਰਦੇ ਨੇ। ਇੱਕ ਇਹੀ ਮੈਸੇਜ ਹੈ ਕਿ ਆਪਣੇ ਜਨਮ ਦਿਨ ਦੇ ਮੌਕੇ ਤੇ ਚੰਗੇ ਤੋਂ ਚੰਗੇ ਕੰਮ ਕਰੋ, ਆਪਣੇ ਨਾਲ ਯੂਥ ਜੋੜੋ, ਯੂਥ ਨੂੰ ਚੰਗਾ ਮੈਸੇਜ ਦਿਓ। ਸਾਡਾ ਇਹੀ ਸੰਦੇਸ਼ ਹੈ।
ਤੇ ਕੀ ਕਹੋਗੇ ਕਿ ਅੱਜ ਕਿੰਨੇ ਡੋਨੇਸ਼ਨ ਕੈਂਪ ਜਿਹੜੇ ਲੋਕ ਹੈ ਇੱਥੇ ਕਰ ਚੁੱਕੇ ਆ?
ਭਾਜੀ, ਹਾਲੇ ਤੱਕ ਪੰਜਾਹ ਪਲੱਸ ਹੋ ਚੁੱਕਾ ਹੈ। ਬਾਕੀ ਸ਼ਾਮ ਤੱਕ, ਹਾਲੇ ਤਾਂ ਯੂਥ ਆ ਰਿਹਾ ਹੌਲੀ ਹੌਲੀ, ਆਪਣੇ ਕਈ ਕੰਮਾਂ ਤੇ ਹੈ, ਕਿਉਂਕਿ ਵਰਕਿੰਗ ਡੇਜ਼ ਹੈ। ਕਿਉਂਕਿ ਸੰਡੇ ਵਾਲਾ ਦਿਨ ਹੁੰਦਾ ਤੇ ਗੱਲ ਹੋਰ ਹੋਣੀ ਸੀਗੀ। ਵਰਕਿੰਗ ਡੇਜ਼ ਹੈ, ਇੱਕ ਭਰਾ ਦੇ ਜਨਮ ਦਿਨ ਦੇ ਮੌਕੇ ਤੇ ਹੀ ਲਾਇਆ ਤੇ ਸ਼ਾਮ ਤੱਕ ਹੋ ਜਾਏਗਾ, ਚਾਰ ਪੰਜ ਸੌ ਪਲੱਸ ਹੋ ਜਾਏਗਾ ਬਲੱਡ।
ਵਨੀਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਉਪਰਾਲਾ?
ਅੱਜ ਸਾਡੇ ਯੁਵਾ ਮੋਰਚਾ ਦੇ ਮੰਡਲ ਪ੍ਰਧਾਨ ਹਿਮਾਂਸ਼ੂ ਮਹਿਰਾ ਜੀ ਦਾ ਅੱਜ ਬਰਥਡੇ ਆ। ਉਹਨਾਂ ਨੇ ਬਹੁਤ ਇੱਕ ਅੱਛਾ ਇਨੀਸ਼ੀਏਟਿਵ ਜਿਹੜਾ ਵਾ ਬਲੱਡ ਕੈਂਪ ਦਾ ਇੱਕ ਉਹਨਾਂ ਨੇ ਆਰਗੇਨਾਈਜ਼ ਕੀਤਾ ਤੇ ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਡਰੱਗਸ ਤੋਂ ਪਰਹੇਜ਼ ਕਰੀਏ, ਨਸ਼ੇ ਨੂੰ ਛੱਡੀਏ ਤੇ ਇੱਕ ਅੱਛੇ ਉਪਰਾਲੇ ਕਰੀਏ, ਬਲੱਡ ਡੋਨੇਸ਼ਨ ਕੈਂਪ ਜਾਂ ਕਿਸੇ ਗਰੀਬ ਕੁੜੀ ਦਾ ਵਿਆਹ ਕਰਕੇ ਜਾਂ ਹੋਰ ਵੀ ਅੱਛੇ ਉਪਰਾਲੇ ਕਰਕੇ ਇੱਕ ਯੂਥ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਈਏ ਤੇ ਨਸ਼ੇ ਨੂੰ ਆਪਾਂ ਦੂਰੀ ਬਣਾਈਏ। ਇਹੀ ਮੈਸੇਜ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਰਾਹੁਲ ਸ਼ਰਮਾ ਜੀ।
ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਪਹੁੰਚੇ ਹੋ, ਤੁਸੀਂ ਵੀ ਬਲੱਡ ਡੋਨੇਸ਼ਨ ਕੀਤਾ?
ਕਰਨਾ ਹੈ ਜੀ, ਭਰਾ ਦੇ ਨਾਲ ਹੀ ਆ, ਲਾਸਟ 'ਚ ਕਰਾਂਗੇ, ਪਹਿਲਾਂ ਕੰਮ ਕਰ ਰਹੇ ਆ। ਤੇ ਉਪਰਾਲਾ ਜਿਹੜਾ ਆਪਣਾ ਆਪਣਾ ਭਰਾ ਦੇ ਜਨਮ ਦਿਨ ਤੇ ਕੀਤਾ ਆ, ਤੇ ਅਸੀਂ ਇੱਕ ਪੰਜਾਬ ਦਾ ਦਿਖਾਇਆ ਕਿ ਲੋਕੀ ਪੰਜਾਬ ਨੂੰ ਨਸ਼ੇ ਵੱਲ ਦਿਖਾਉਂਦੇ ਆ ਕਿ ਪੰਜਾਬ ਨਸ਼ਾ ਵੱਲ ਤੁਰ ਰਿਹਾ, ਤੇ ਇਸ ਵਾਰ ਅਸੀਂ ਦਿਖਾ ਰਹੇ ਹਾਂ ਕਿ ਸਾਡਾ ਨੌਜਵਾਨ ਕਿੱਥੇ ਤੁਰ ਰਿਹਾ। ਇਸ ਵਾਰ ਇਹ ਚੀਜ਼ ਵੀ ਦਿਖਾਈ ਜਾਵੇ ਕਿ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਆ, ਉਹ ਕਿੱਥੇ ਤੁਰ ਰਹੀ ਆ, ਨਸ਼ੇ ਵੱਲ ਨਹੀਂ। ਇਸ ਵਾਰ ਇਹਨਾਂ ਉਪਰਾਲਿਆਂ ਦੇ ਕਰਕੇ, ਜਿਹੜਾ ਜਨਮ ਦਿਨ ਤੇ ਸ਼ਰਾਬਾਂ ਨਾ ਕਰਕੇ, ਨਸ਼ਾ ਨਾ ਕਰਕੇ ਇੱਦਾਂ ਦੇ ਖੂਨਦਾਨ ਕੈਂਪ ਲਵਾ ਰਹੇ ਨੇ, ਤੇ ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਤੇ ਭਰਾ ਨੂੰ ਪੂਰੀ ਸਪੋਰਟ ਹੈ ਆਪਣੀ।
ਵੀਰ ਜੀ, ਕੀ ਨਾਮ ਹੈ?
ਅਵਨੀਸ਼ ਰਾਓ।
ਕਿੰਨਵੀਂ ਵਾਰੀ ਖੂਨਦਾਨ ਕਰ ਚੁੱਕੇ ਹੋ?
ਜੀ, ਦੂਜੀ ਵਾਰੀ।
ਕਿਉਂ, ਕੀ ਸੋਚਿਆ ਖੂਨਦਾਨ ਕਰਨਾ?
ਬਸ ਜੀ, ਸੇਵਾ ਇੱਕ ਰਕਤਦਾਨ।
ਕਹਿੰਦੇ ਨੇ ਇੱਕ ਖੂਨ ਹੀ ਕਿਸੇ ਦੀ ਜਾਨ ਬਚਾ ਸਕਦਾ।
ਮਹਾਂਦਾਨ। ਜੀ ਬਿਲਕੁਲ ਜੀ ਬਿਲਕੁਲ, ਬਹੁਤ।
ਫਿਰ ਭੇਦਭਾਵ ਕਿਉਂ ਹੁੰਦਾ ਹੈਗਾ ਬਲੱਡ ਦੇ ਵਿੱਚ?
ਨਹੀਂ ਨਹੀਂ, ਭੇਦਭਾਵ ਤਾਂ ਵੈਸੇ ਕੋਈ ਨਹੀਂ।
ਦੇਖੋ, ਆਪਾਂ ਖੂਨ ਇੱਕ ਹੀ ਹੈਗਾ, ਖੂਨ ਦਾ ਰੰਗ ਲਾਲ ਹੈਗਾ, ਇੱਕੋ ਹੀ ਹੈ, ਫਿਰ ਜਾਤ ਪਾਤ 'ਚ ਭੇਦਭਾਵ ਕਿਉਂ ਲੋਕੀ ਕਰਦੇ ਆ?
ਹਾਂਜੀ ਹਾਂਜੀ ਬਿਲਕੁਲ। ਨਹੀਂ, ਗੱਲ ਇਹ ਤਾਂ ਗਲਤ ਹੈ ਜੀ।
ਕਰਨਾ ਨਹੀਂ ਚਾਹੀਦਾ ਨਾ।
ਨਹੀਂ ਨਹੀਂ, ਬਿਲਕੁਲ ਨਹੀਂ।
ਹੁਣ ਦੇਖੋ, ਤੁਸੀਂ ਬਲੱਡ ਦੇ ਰਹੇ ਹੋ, ਹੁਣ ਪਤਾ ਨਹੀਂ ਕਿਹੜੀ ਕਿੰਨੂੰ ਕਿੱਥੋਂ ਲੱਗਣਾ, ਕਿਹਨੂੰ ਲੱਗਣਾ।
ਪਤਾ ਨਹੀਂ ਕਿੰਨੇ ਜਾਣਾ। ਹਾਂਜੀ, ਕੌਣ ਗਰੀਬ ਕੌਣ ਅਮੀਰ, ਕਿਹਨੂੰ ਜਾਵੇ ਕੀ ਪਤਾ।
ਤੇ ਮੈਸੇਜ ਕੀ ਹੈ?
ਮੈਸੇਜ ਜੀ ਵਧੀਆ ਵਾ, ਹਿਮਾਂਸ਼ੂ ਭਾਈ ਵੱਲੋਂ ਜੋ ਵੀ ਕੈਂਪ ਲਾਇਆ ਗਿਆ ਬਹੁਤ ਵਧੀਆ, ਅੱਗੇ ਵੀ ਵਧੀਆ ਹੋਵੇ, ਨਾਲੇ ਜਿਹੜੇ ਨੌਜਵਾਨ ਯੁਵਕ ਹੈ ਨਸ਼ੇ ਬਦਲ ਧਿਆਨ ਨਾ ਦੇਣ।
ਵਧੀਆ, ਮਤਲਬ ਕਿ ਅੱਛਾ ਲੱਗਾ, ਕੋਈ ਫੀਲ ਤਾਂ ਨਹੀਂ ਹੋ ਰਿਹਾ ਬਲੱਡ ਡੋਨੇਸ਼ਨ, ਕੋਈ ਘਬਰਾਹਟ ਘਬਰੂਹਟ?
ਨਹੀਂ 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 ਨਹੀਂ, ਕੋਈ ਨਹੀਂ, ਓਕੇ। ਹਾਂਜੀ।
ਵਧੀਆ ਕੋਈ। ਹੋਰ ਵੀ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਵੀਰ ਪਹੁੰਚੇ ਹੋ। ਵੀਰ ਜੀ, ਕੀ ਨਾਮ ਹੈ?
ਤਰੁਣ।
ਕਿੰਨਵਾਂ ਬਲੱਡ ਡੋਨੇਸ਼ਨ ਕੈਂਪ ਦਾਨ ਕਰ ਰਹੇ ਹੋ?
ਮੈਂ ਅਠਾਈਵੀਂ ਵਾਰੀ ਕਰ ਰਿਹਾ ਜੀ।
ਅਠਾਈਵੀਂ ਵਾਰੀ। ਤੇ ਕੋਈ ਫੀਲ ਤਾਂ ਨਹੀਂ ਹੁੰਦਾ?
ਹਾਂ, ਕੋਈ ਫੀਲ ਹੋਣਾ ਇਹਦੇ ਨਾਲ।
ਕੀ ਫਾਇਦਾ ਹੁੰਦਾ ਬਲੱਡ ਡੋਨੇਸ਼ਨ ਦਾ?
ਸਰ, ਕਿਸੇ ਦੇ ਕੰਮ ਆਊਗਾ, ਇਨਸਾਨ ਦਾ ਹੋ ਤਾਂ ਕੁਝ ਕੰਮ ਨਹੀਂ ਆਉਂਦਾ, ਇਹ ਤਾਂ ਕੰਮ ਆਊਗਾ ਨਾ ਕਿਸੇ ਦੇ।
ਤੁਸੀਂ ਕਹਿ ਰਹੇ ਹੋ ਇਨਸਾਨ ਦੇ ਕੰਮ ਆਊਗਾ, ਲੇਕਿਨ ਇਨਸਾਨ ਤਾਂ ਇਨਸਾਨ ਦਾ ਦੁਸ਼ਮਣ ਹੁੰਦਾ ਜਾ ਰਿਹਾ।
ਸਰ, ਸਾਰੇ ਸਾਰੇ ਇੱਕੋ ਜਿਹੇ ਨਹੀਂ ਨਾ, ਜੇ ਕੁਛ ਚੰਗੇ ਆ, ਕੁਛ ਮਾੜੇ ਆ, ਧਰਤੀ ਦਾ ਤਾਂ ਹੀ ਬੈਲੈਂਸ ਬਰਾਬਰ ਹੈ ਨਾ।
ਦੇਖੋ, ਆਪਾਂ ਜਾਤ ਪਾਤ 'ਚ ਕਿਉਂ ਪੈਂਦੇ ਹਾਂ?
ਸਰ, ਇਹ ਤਾਂ ਜਿਹੜੇ ਬਣੇ ਹੋਏ ਉਹ ਪੈਂਦੇ, ਅਸੀਂ ਤਾਂ ਸਭ ਇੱਕੋ ਜਿਹੇ ਨੇ ਸਾਡੇ ਲਈ ਕਾਹਦੇ। ਮੈਂ ਵਪਾਰੀ ਬੰਦਾ, ਸਾਡੇ ਕੋਲ ਸਾਰਿਆਂ ਨੇ ਆਉਣਾ। ਉਦੋਂ ਤਾਂ ਆਪਾਂ ਕਹਿੰਦੇ ਗਾਹਕ ਆਵੇ, ਉਦੋਂ ਤੋਂ ਹੀ ਆਪਾਂ ਜਾਤ ਪਾਤ ਦੇਖਦੇ ਕਿ ਹਿੰਦੂ ਨਹੀਂ ਦੇਣਾ, ਮੁਸਲਮਾਨ ਨਹੀਂ ਦੇਣਾ, ਆਪਾਂ ਸਾਰਿਆਂ ਨੂੰ ਦਿੰਦੇ ਆ ਨਾ।
ਇਹ ਤਾਂ ਜਾਤ ਪਾਤ ਆਪਾਂ ਰਾਜਨੀਤਾ ਨੇ ਵੰਡੀ ਹੈ, ਆਪਾਂ ਲੋਕਾਂ ਨੇ ਥੋੜ੍ਹੀ ਨਾ ਬਣਾਇਆ ਉਹਨੂੰ।
ਹੁਣ ਬਲੱਡ ਵੀ ਡੋਨੇਸ਼ਨ ਪਤਾ ਨਹੀਂ ਕਿੰਨੂੰ ਕਿੰਨੂੰ ਜਾਣਾ ਹੈਗਾ।
ਸਰ, ਬਲੱਡ ਤਾਂ ਸਭ ਦਾ ਇੱਕੋ ਜਿਹਾ ਹੀ ਹੈ। ਮੇਰਾ ਉਹ ਪੋਜ਼ੀਟਿਵ, ਕਿਸੇ ਹੋਰ ਦਾ, ਜੇ ਉਹ ਹਿੰਦੂ ਹੈ ਚਾਹੇ ਮੁਸਲਮਾਨ, ਉਹਦਾ ਵੀ ਤਾਂ ਉਹ ਪੋਜ਼ੀਟਿਵ ਹੀ ਹੋਊਗਾ ਨਾ ਕਿਸੇ ਦਾ। ਉਹਦੇ ਵਿੱਚ ਜਾਤ ਪਾਤ ਕਿੱਥੋਂ ਆਈ?
ਫਿਰ ਆਪਾਂ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਪੰਜਾਬ 'ਚ।
ਸਰ, ਇੱਕ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਵੀ ਰਹਿਣਾ ਚਾਹੀਦਾ।
ਦੇਖ ਸਕਦੇ ਹੋ, ਬਹੁਤ ਸੋਹਣਾ ਮੈਸੇਜ ਹੈ ਕਿ ਆਪਾਂ ਨੂੰ ਹਿੰਦੁਸਤਾਨ ਦੇ ਵਿੱਚ ਇਕਜੁੱਟ ਹੋ ਕੇ ਰਹਿਣਾ ਚਾਹੀਦਾ। ਹਾਂਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕੀ ਕਹੋਗੇ, ਅੱਜ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੈਗਾ ਤੇ ਤੁਸੀਂ ਵੀ ਬਲੱਡ ਡੋਨੇਸ਼ਨ ਕਰ ਰਹੇ ਹੋ?
ਬਹੁਤ ਵਧੀਆ ਲੱਗਿਆ ਜੀ। ਹ- ਹਰ ਇੱਕ ਨੂੰ ਬਲੱਡ ਦਾਨ ਕਰਨਾ ਚਾਹੀਦਾ, ਕਿਸੇ ਨਾ ਕਿਸੇ ਦੇ ਭਰਾ ਦੀ, ਭੈਣ ਦੀ ਜਾਨ ਬਚਦੀ ਆ। ਕਿ ਸਾਡੇ ਨਾਲ ਜੇ ਕਿਸੇ ਦੀ ਜ਼ਿੰਦਗੀ ਬਣਦੀ ਹੋਵੇ ਤਾਂ ਜ਼ਰੂਰ ਬਲੱਡ ਦਾਨ ਕਰਨ।
ਤੁਸੀਂ ਕਿੰਨਵੀਂ ਵਾਰੀ ਦਾਨ ਕਰ ਚੁੱਕੇ ਹੋ?
ਮੈਂ ਐਕਚੁਅਲੀ ਤਾਂ ਸਰ ਹਰ ਸਾਲ ਹੀ ਕਰਦਾ ਬਲੱਡ ਦਾਨ, ਪਰ ਇਹ- ਨਹੀਂ, ਕੋਈ ਕੋਈ ਕਮੀ ਨਹੀਂ ਸਰ, ਸਮਾਂ ਕਿ ਸਰੀਰ ਐਕਟਿਵ ਹੋ ਜਾਂਦਾ, ਵਧੀਆ ਹੋ ਫਾਇਦਾ ਹੀ ਹੁੰਦਾ ਜੀ।
ਕੋਈ ਕਮੀ ਤਾਂ ਨਹੀਂ ਹੁੰਦੀ ਬਲੱਡ ਡੋਨੇਸ਼ਨ ਕਰਨ ਦੇ ਨਾਲ? ਫਾਇਦਾ ਹੀ ਹੁੰਦਾ। ਤੇ ਹੁਣ ਉਸ ਤੋਂ ਬਾਅਦ ਡਾਕਟਰ ਨੇ ਕਿੰਨੀ ਵਾਰੀ ਦਾਨ ਕਰਨਾ ਚਾਹੀਦਾ ਹੈਗਾ, ਡਾਕਟਰ ਨਾਲ ਸਲਾਹ ਕੀਤੀ ਹੈ?
ਡਾਕਟਰ ਸਾਹਿਬ ਨੂੰ ਪੁੱਛਿਆ ਸੀ, ਉਹ ਕਹਿੰਦੇ ਤਿੰਨ ਮਹੀਨੇ ਬਾਅਦ ਤੁਸੀਂ ਡੋਨੇਟ ਕਰ ਸਕਦੇ ਹੋ ਬਲੱਡ। ਹਾਂਜੀ, ਉਹਦੇ ਵਿੱਚ ਕੋਈ ਦੇ ਸਕਦੇ, ਹਾਂਜੀ।
ਮਤਲਬ ਕਿ ਤਿੰਨ ਮਹੀਨੇ ਬਾਅਦ ਰੈਗੂਲਰ ਦਾਨ ਕਰਨਾ। ਠੀਕ ਹੈ ਜੀ, ਬਹੁਤ ਸੋਹਣਾ ਮੈਸੇਜ ਦਿੱਤਾ ਹੈਗਾ ਤੇ ਅਸੀਂ ਗੱਲਬਾਤ ਕੀਤੀ ਹਿਮਾਸ਼ੂ ਜੀ ਦੇ ਬਰਥਡੇ ਦੇ ਉੱਤੇ। ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਫਸਟ ਡੋਨੇਸ਼ਨ ਕੈਂਪ ਲਗਾਇਆ ਗਿਆ। ਦੇਖ ਸਕਦੇ ਹੋ, ਖੂਨਦਾਨ ਮਹਾਦਾਨ, ਜੀਵਨ ਕਲਿਆਣ ਕਰੋ। ਹਿਮਾਸ਼ੂ ਮਹਿਰਾ ਜੀ ਦੇ ਜਨਮ ਦਿਨ ਦੇ ਉੱਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਤੇ ਬਲੱਡ ਡੋਨੇਸ਼ਨ ਕਰਨ ਪੂਰੀ ਟੀਮ ਪਹੁੰਚੀ ਹੋਈ ਹੈ, ਯੁਵਾ ਪੀੜ੍ਹੀ ਪਹੁੰਚੀ ਹੈ। ਉਹ ਮੈਸੇਜ ਦੇ ਰਹੀ ਹੈਗੀ ਹੈ ਕਿ ਆਪਾਂ ਨੂੰ ਚੰਗੇ ਕੰਮਾਂ ਵੱਲ ਲੱਗਣਾ ਚਾਹੀਦਾ, ਨਸ਼ਿਆਂ ਤੋਂ ਦੂਰ ਹੋ ਕੇ। ਹੁਣ ਦੇਖਣਾ ਹੈਗਾ ਕਿ ਇਹ ਉਪਰਾਲੇ ਕਦੋਂ ਤੱਕ ਹੋਰ ਵੀਰ ਕਰਨਗੇ।